ਹਾਂਜੀ ਮਿੱਤਰੋ, ਸਵਾਗਤ ਆ ਤੁਹਾਡਾ ਆਪਣੇ YouTube channel Guri dairy farm Deepgarh ਦੇ ਵਿੱਚ। ਬਾਈ ਜੀ, ਪਹਿਲਾਂ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਆਪਣਾ Instagram ਤੇ ਵੀ ਚੈਨਲ, ਉਹਨੂੰ ਵੀ ਫੋਲੋ ਕਰ ਲਿਓ। ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਮੇਰਾ ਵੀਰ ਜ਼ਰੂਰ ਦੇਖਿਆ ਕਰੋ ਤੇ ਲਾਈਕ ਜ਼ਰੂਰ ਕਰਿਆ ਕਰੋ। 62801 37325 ਮੇਰਾ ਮੋਬਾਈਲ ਨੰਬਰ ਆ ਬਾਈ ਜੀ। ਕੋਈ ਐਡ ਕਰਾਉਣ ਲਈ ਮੇਰੇ ਨਾਲ ਸੰਪਰਕ ਤੁਸੀਂ ਕਰ ਸਕਦੇ ਹੋ। 98772 49083 ਦਾ ਮੋਬਾਈਲ ਨੰਬਰ ਆ ਬਾਈ ਜੀ। ਚਾਰ ਪੰਜ ਟਰੈਕਟਰ ਇਸੇ ਵੀਰ ਦੀ ਆ। ਫਾਰਮ ਟਰੈਕ 50 ਗਾ ਪਹਿਲਾ ਟਰੈਕਟਰ, ਮਾਡਲ ਹੈਗਾ ਜੀ 1996 ਮਾਡਲ ਟਰੈਕਟਰ ਹੈਗਾ ਬਾਈ ਜੀ। ਇਹ 1996 ਮਾਡਲ ਟਰੈਕਟਰ ਹੈਗਾ। ਇੰਜਨ, ਗੇਅਰ, ਲਿਫਟ ਦੀ ਪੂਰੀ ਫੁੱਲ ਗਾਰੰਟੀ ਆ ਟਰੈਕਟਰ ਦੀ। ਐਨ ਸਾਫ਼ ਕੰਡੀਸ਼ਨ ਦਾ ਟਰੈਕਟਰ ਪਿਆ, ਪੂਰੀ ਵਧੀਆ ਹਾਲਤ ਦਾ ਟਰੈਕਟਰ ਆ। ਸੈਲਫ ਸਟਾਰਟ ਟਰੈਕਟਰ ਹੈਗਾ ਬਾਈ ਜੀ। ਪੰਜਾਬ ਨੰਬਰ ਦਾ ਟਰੈਕਟਰ ਹੈਗਾ। ਰੰਗ ਪੇਂਟ ਪੱਖੋਂ ਪੂਰੀ ਵਧੀਆ ਹਾਲਤ ਹੈਗਾ। ਬਾਹੀ ਤੇ ਚੱਲਿਆ ਹੋਇਆ, ਤੁਸੀਂ ਵੀ ਵਾਹ ਕੇ ਚੈੱਕ ਕਰਕੇ ਤਸੱਲੀ ਕਰਕੇ ਲਿਜਾ ਸਕਦੇ ਹੋ। ਜੇਕਰ ਆਪਾਂ ਟਾਇਰਾਂ ਦੀ ਗੱਲ ਕਰੀਏ ਤਾਂ ਚਾਰੋਂ ਟਾਇਰ ਕੰਪਨੀ ਦੇ ਟਾਇਰ ਨੇਗੇ ਬਾਈ ਜੀ। 40 ਤੋਂ 45 ਪੈਸੇ ਟਰੈਕਟਰ ਦੇ ਟਾਇਰ ਪਏ ਆ ਬਾਈ ਜੀ। ਰੰਗ ਪੇਂਟ ਪੱਖੋਂ, ਇੰਜਨ ਗੇਅਰ ਪੱਖੋਂ ਫੁੱਲ ਗਾਰੰਟੀ ਆ, ਵੀਰ ਦੀ ਫੁੱਲ ਗਾਰੰਟੀ ਆ ਬਾਈ, ਆਪਣੀ ਕੋਈ ਗਾਰੰਟੀ ਨਹੀਂ ਹੁੰਦੀ ਕਿਸੇ ਵੀ ਸੰਦ ਦੀ। ਡਿਮਾਂਡ ਦੀ ਗੱਲ ਕਰੀਏ ਤਾਂ ਡਿਮਾਂਡ ਹੈਗੀ ਆ 1 ਲੱਖ ਤੇ 15,000 ਰੁਪਏ ਫਿਕਸ ਰੇਟ ਆ ਬਾਈ ਜੀ ਟਰੈਕਟਰ ਦਾ। 1 ਲੱਖ ਤੇ 15,000 ਰੁਪਏ ਫਿਕਸ ਰੇਟ ਆ, ਮੌਕੇ ਤੇ ਮਾਣ ਤਾਣ ਹੋ ਜਾਊਗਾ। ਅਗਲਾ ਸੰਦ ਹੈਗਾ ਬਾਈ ਫਾਰਮ ਟਰੈਕ ਟਰੈਕਟਰ ਆ ਜੀ। ਅਗਲਾ ਸੰਦ ਫਾਰਮ ਟਰੈਕ ਟਰੈਕਟਰ ਆ। ਮੋਬਾਈਲ ਨੰਬਰ ਆਪਾਂ ਤੁਹਾਨੂੰ ਦੱਸਤਾ, 98772 49083 ਨੰਬਰ ਤੇ। ਮਾਡਲ ਹੈਗਾ ਜੀ ਟਰੈਕਟਰ ਦਾ 490। ਮਾਡਲ ਤਾਂ ਬਾਈ ਜੀ ਵੀਰ ਕਹਿੰਦਾ ਫੋਨ ਤੇ ਦੱਸਾਂਗੇ। ਟਰੈਕਟਰ ਦਾ ਪੰਜਾਬ ਨੰਬਰ ਦਾ ਟਰੈਕਟਰ ਆ ਬਾਈ ਜੀ। ਫਾਈਬਰ ਦੀ ਹੁੱਡ ਵਗੈਰਾ ਟਰੈਕਟਰ ਤੇ ਲੱਗੀ ਹੋਈ ਹੈਗੀ। ਇੰਜਨ, ਗੇਅਰ, ਲਿਫਟ ਪੱਖੋਂ ਪੂਰਾ ਫੁੱਲ ਓਕੇ ਟਰੈਕਟਰ ਆ। ਬਿਲਕੁਲ ਨਵਾਂ ਸ਼ੋਰੂਮ ਕੰਡੀਸ਼ਨ ਟਰੈਕਟਰ ਪਿਆ ਬਾਈ ਜੀ। ਰੰਗ ਪੇਂਟ ਪੱਖੋਂ ਪੂਰੀ ਵਧੀਆ ਹਾਲਤ ਹੈਗੀ। ਟਾਇਰਾਂ ਦੀ ਗੱਲ ਕਰੀਏ ਤਾਂ ਬਾਈ ਜੀ ਚਾਰੋਂ ਟਾਇਰ ਕੰਪਨੀ ਦੇ ਟਾਇਰ ਨੇ। 90 ਤੋਂ 95 ਪੈਸੇ ਟਰੈਕਟਰ ਦੇ ਟਾਇਰ ਪਏ ਆ। ਬਾਹੀ ਤੇ ਚੱਲਿਆ ਹੋਇਆ ਬਾਈ ਜੀ। ਤੁਸੀਂ ਵੀ ਵਾਹ ਕੇ ਚੈੱਕ ਕਰਕੇ ਤਸੱਲੀ ਕਰਕੇ ਲਿਜਾ ਸਕਦੇ ਹੋਗੇ। BKT company ਦੇ ਟਾਇਰ ਹੈਗੇ। ਪਾਵਰ ਸਟੀਅਰਿੰਗ ਟਰੈਕਟਰ ਹੈਗਾ ਬਾਈ ਜੀ। ਸਾਰਾ ਟਰੈਕਟਰ ਪਾਵਰ ਸਟੀਅਰਿੰਗ ਆ। ਇੰਜਨ ਗੇਅਰ ਦੀ ਫੁੱਲ ਗਾਰੰਟੀ ਆ। ਬਾਹੀ ਤੇ ਚੱਲਿਆ ਬਾਈ ਜੀ, ਇੱਕ ਵਾਰੀ ਤੁਹਾਨੂੰ ਫੇਰ ਦੱਸ ਦਿੰਦੇ, ਆਪਣੀ ਕਿਸੇ ਵੀ ਸੰਦ ਦੀ ਕੋਈ ਗਾਰੰਟੀ ਨਹੀਂ ਹੁੰਦੀ ਬਾਈ। ਤੁਸੀਂ ਆਪਣੀ ਤਸੱਲੀ ਖੁਦ ਕਰਨੀ ਆ ਵਾਹ ਕੇ ਚੈੱਕ ਕਰਕੇ। ਤੇ ਰੇਟ ਇਹਦਾ ਹੈਗਾ ਬਾਈ ਜੀ 3 ਲੱਖ ਤੇ 25,000 ਰੁਪਏ ਡਿਮਾਂਡ ਹੈਗੀ। ਮੌਕੇ ਤੇ ਪੂਰਾ ਵਧੀਆ ਮਾਣ ਤਾਣ ਹੋ ਜਾਊਗਾ। ਅਗਲਾ ਸੰਦ ਹੈਗਾ ਬਾਈ ਜੀ ਆਪਣੇ ਕੋਲੇ। ਅਗਲਾ ਸੰਦ ਹੈਗਾ ਬਾਈ ਜੀ ਸੋਨਾਲੀਕਾ ਟਰੈਕਟਰ ਹੈਗਾ 750, 98772 49083, 98772 49083 ਵੀਰ ਦਾ ਮੋਬਾਈਲ ਨੰਬਰ ਆ ਬਾਈ ਜੀ। ਮਾਡਲ ਹੈਗਾ ਟਰੈਕਟਰ ਦਾ 2021 ਮਾਡਲ ਟਰੈਕਟਰ ਹੈਗਾ ਬਾਈ ਜੀ। ਇਹ 2021 ਮਾਡਲ ਟਰੈਕਟਰ ਹੈਗਾ। ਜੇਕਰ ਆਪਾਂ ਬਾਈ ਜੀ ਟਾਇਰਾਂ ਦੀ ਗੱਲ ਕਰੀਏ ਤਾਂ ਬਾਈ ਜੀ 50 ਤੋਂ 55 ਪੈਸੇ ਟਰੈਕਟਰ ਦੇ ਚਾਰੋਂ ਟਾਇਰ ਹੈਗੇ ਬਾਈ ਜੀ। ਕੰਪਨੀ ਦੇ ਟਾਇਰ ਹੈਗੇ 50 ਤੋਂ 55 ਪੈਸੇ। ਨੰਬਰ ਹੈਗਾ ਬਾਈ ਜੀ ਬਠਿੰਡੇ ਦਾ ਟਰੈਕਟਰ ਦਾ ਨੰਬਰ ਹੈਗਾ। ਪੰਜਾਬ ਨੰਬਰ ਦਾ ਟਰੈਕਟਰ ਆ, ਬਠਿੰਡੇ ਦਾ ਨੰਬਰ ਆ ਬਾਈ ਜੀ। ਰੰਗ ਪੇਂਟ ਪੱਖੋਂ, ਇੰਜਨ ਗੇਅਰ ਪੱਖੋਂ, ਲਿਫਟ ਪੱਖੋਂ ਪੂਰਾ ਫੁੱਲ ਓਕੇ ਟਰੈਕਟਰ ਹੈਗਾ। ਸਾਰਾ ਟਰੈਕਟਰ ਬਿਲਕੁਲ ਓਰੀਜਨਲ ਹੈਗਾ, ਬਾਹੀ ਤੇ ਚੱਲਿਆ ਹੋਇਆ ਵਾ। ਪਹਿਲੇ ਨਾਮ ਦਾ ਟਰੈਕਟਰ ਹੈਗਾ ਬਾਈ ਜੀ, ਇਹ ਪਹਿਲੇ ਨਾਮ ਦਾ ਟਰੈਕਟਰ ਹੈਗਾ। ਤੁਸੀਂ ਵੀ ਆਪਦੀ ਤਸੱਲੀ ਕਰਕੇ ਚੈੱਕ ਕਰਕੇ ਬਾਈ ਸਾਰੇ ਡਾਕੂਮੈਂਟ ਟਰੈਕਟਰ ਚੈੱਕ ਕਰਕੇ ਫਿਰ ਲੈ ਕੇ ਜਾਇਆ ਕਰੋ ਬਾਈ। ਤੇ ਰੇਟ ਦੀ ਗੱਲ ਕਰੀਏ ਆਪਾਂ, 5 ਲੱਖ ਰੁਪਈਆ ਬਾਈ ਜੀ ਟਰੈਕਟਰ ਦਾ ਮੁੱਲ ਆ। ਮੌਕੇ ਤੇ ਪੂਰਾ ਵਧੀਆ ਫੁੱਲ ਮਾਣ ਤਾਣ ਹੋ ਜਾਊਗਾ। 5 ਲੱਖ ਰੁਪਈਆ ਮੁੱਲ ਆ ਬਾਈ ਜੀ। ਅਗਲਾ ਸੰਦ ਹੈਗਾ ਆਪਣੇ ਕੋਲੇ 98772 49083, 98772 49083 ਵੀਰ ਦਾ ਮੋਬਾਈਲ ਨੰਬਰ ਆ ਬਾਈ ਜੀ। ਟਰੈਕਟਰ ਬਾਰੇ ਗੱਲ ਕਰਦੇ ਆਪਾਂ, 2005 ਮਾਡਲ ਟਰੈਕਟਰ ਹੈਗਾ ਬਾਈ ਜੀ ਇਹ। 2005 ਮਾਡਲ ਟਰੈਕਟਰ ਆ, ਪੰਜਾਬ ਨੰਬਰ ਦਾ ਟਰੈਕਟਰ ਆ ਬਾਈ ਜੀ। ਇੰਜਨ, ਗੇਅਰ, ਲਿਫਟ ਦੀ ਪੂਰੀ ਫੁੱਲ ਗਾਰੰਟੀ ਆ। ਐਨ ਸ਼ੋਰੂਮ ਕੰਡੀਸ਼ਨ ਟਰੈਕਟਰ ਪਿਆ ਬਾਈ ਜੀ। ਵੀਡੀਓ ਚੈੱਕ ਕਰੋ, ਜਿੱਦਾਂ ਦਾ ਵੀਡੀਓ 'ਚ ਉਦਾਂ ਦਾ ਹੀ ਵੀਰ ਕੋਲੇ ਘਰੇ ਖੜਾ ਗਾ। ਤੇ ਫਾਈਬਰ ਦੀ ਹੁੱਡ ਵਗੈਰਾ ਟਰੈਕਟਰ ਤੇ ਲੱਗੀ ਹੋਈ ਆ। ਰੰਗ ਪੇਂਟ ਪੱਖੋਂ ਐਨ ਸਾਫ਼ ਕੰਡੀਸ਼ਨ ਆ, ਪੂਰੀ ਵਧੀਆ ਹਾਲਤ ਦਾ ਟਰੈਕਟਰ ਆ। ਪਹਿਲੇ ਨਾਮ ਦਾ ਟਰੈਕਟਰ ਆ ਬਾਈ ਜੀ। ਟਾਇਰਾਂ ਦੀ ਗੱਲ ਕਰੀਏ ਆਪਾਂ, ਚਾਰੋਂ ਟਾਇਰ ਕੰਪਨੀ ਦੇ ਟਾਇਰ ਨੇ। 55 ਤੋਂ 60 ਪੈਸੇ ਟਰੈਕਟਰ ਦੇ ਟਾਇਰ ਪਏ ਆ ਬਾਈ ਜੀ। ਪਹਿਲੇ ਨਾਮ ਆ, 55 ਤੋਂ 60 ਪੈਸੇ ਟਰੈਕਟਰ ਦੇ ਟਾਇਰ ਪਏ ਹੈਗੇ। ਬਾਹੀ ਤੇ ਚੱਲਿਆ ਹੋਇਆ ਵਾ। ਤੁਸੀਂ ਵੀ ਤਸੱਲੀ ਕਰੋ ਬਾਈ ਆਪਦੀ, ਬਾਹ ਕੇ ਚੈੱਕ ਕਰਕੇ, ਤਸੱਲੀ ਕਰਕੇ ਫਿਰ ਲੈ ਕੇ ਜਾਇਆ ਕਰੋ ਬਾਈ ਜੀ ਸੰਦ ਨੂੰ। ਰੇਟ ਇਹਦਾ ਹੈਗਾ ਬਾਈ ਜੀ 2,55,000 ਰੁਪਇਆ ਮੁੱਲ ਆ ਬਾਈ ਜੀ। ਮੌਕੇ ਤੇ ਮਾਣ ਤਾਣ ਹੋ ਜਾਊਗਾ। ਇਦਾਂ ਦੇ ਵੀਡੀਓ ਦੇਖਣ ਲਈ ਚੈਨਲ ਨੂੰ ਕਰ ਲਓ ਸਬਸਕ੍ਰਾਈਬ। 8427725955 ਵੀਰ ਦਾ ਮੋਬਾਈਲ ਨੰਬਰ ਆ ਬਾਈ ਜੀ। ਤਾਰਾ ਸਿੰਘ ਬਿਲਗਾ ਦੀ ਬਣੀ ਹੋਈ ਟਰਾਲੀ ਲੈ ਕੇ ਆਇਆ ਤੁਹਾਡੇ ਲਈ। ਤਾਰਾ ਸਿੰਘ ਬਿਲਗਾ ਦੀ ਬਣੀ ਹੋਈ ਟਰਾਲੀ ਆ। 1366 ਦੀ ਟਰਾਲੀ ਆ ਬਾਈ ਜੀ ਇਹ। 1366 ਦੀ ਟਰਾਲੀ ਆ ਗਈ। 2013 ਮਾਡਲ ਦੀ ਟਰਾਲੀ ਆ ਬਾਈ ਜੀ। ਤਾਰਾ ਸਿੰਘ ਬਿਲਗਾ ਦੀ ਬਣੀ ਹੋਈ ਆ। 45 ਪੈਸੇ ਪੱਕੇ ਟਾਇਰ ਆ ਬਾਈ ਜੀ। ਡਬਲ ਟਾਇਰੀ ਟਰਾਲੀ ਆ। ਰੰਗ ਪੇਂਟ ਹੋਇਆ ਵਾ। ਸਰੀਏ ਵਾਲਾ ਬੈੱਡ ਆ ਬਾਈ ਜੀ ਨਾਲ। 8 ਇੰਚੀ ਚਾਸੀ ਆ ਤੇ 8 ਨਟੀ ਹੱਬ ਲੱਗੀ ਹੋਈ ਹੈਗੀ। ਰੇਟ ਇਹਦਾ ਹੈਗਾ ਬਾਈ ਜੀ ਬਿਲਕੁਲ ਜਾਇਜ਼, 2,20,000 ਰੁਪਇਆ ਮੁੱਲ ਆ ਬਾਈ ਜੀ। ਟਰਾਲੀ ਦਾ 2,20,000 ਰੁਪਇਆ ਮੁੱਲ ਹੈਗਾ। ਮੌਕੇ ਤੇ ਪੂਰਾ ਵਧੀਆ ਫੁੱਲ ਮਾਣ ਤਾਣ ਵੀਰ ਕਹਿੰਦਾ ਆਪਾਂ ਕਰ ਦਿਆਂਗੇ। 2,20,000 ਰੁਪਇਆ ਮੁੱਲ ਆ ਬਾਈ ਜੀ, ਮੌਕੇ ਤੇ ਮਾਣ ਤਾਣ ਹੋ ਜਾਊਗਾ। ਹਾਂਜੀ ਮਿੱਤਰੋ, ਟਰੈਕਟਰ ਦੇ ਮੁੱਲ ਦੀ ਵੱਡੀ ਕੰਬਾਈਨ ਲੈ ਕੇ ਆਇਆ ਤੁਹਾਡੇ ਲਈ। 6280137325 ਮੇਰਾ ਮੋਬਾਈਲ ਨੰਬਰ ਆ ਬਾਈ ਜੀ। ਆਰਡਰ ਲਵਾਉਣ ਲਈ ਸੰਪਰਕ ਕਰ ਸਕਦੇ ਹੋ। ਕੰਬਾਈਨ ਦੇ ਮਾਡਲ ਦੀ ਗੱਲ ਕਰੀਏ ਤਾਂ ਵੀਰੇ ਮਾਡਲ ਹੈ 2012 ਮਾਡਲ ਕੰਬਾਈਨ ਆ ਬਾਈ ਇਹ। 2012 ਮਾਡਲ ਕੰਬਾਈਨ ਆ, ਵਿਸ਼ਵਕਰਮਾ ਕੰਪਨੀ ਦੀ ਆ, ਹਰਿਆਣੇ ਨੰਬਰ ਦੀ ਕੰਬਾਈਨ ਆ ਬਾਈ। ਸਾਰੀ ਕੰਬਾਈਨ ਬਿਲਕੁਲ ਓਰੀਜਨਲ ਪਈ ਹੈਗੀ। ਇੰਜਣ ਦੀ ਵੀ ਫੁੱਲ ਗਾਰੰਟੀ ਆ, ਗੇਅਰ ਦੀ ਫੁੱਲ ਗਾਰੰਟੀ ਆ ਕੰਬਾਈਨ ਦੀ ਬਾਈ। ਜੇਕਰ ਟਾਇਰਾਂ ਦੀ ਗੱਲ ਕਰੀਏ ਤਾਂ ਬਾਈ ਚਾਰੋਂ ਟਾਇਰ ਕੰਪਨੀ ਦੇ ਟਾਇਰ ਆ। ਅਗਲੇ ਤਾਂ ਹੈਗੇ ਆ 40 ਤੋਂ 45 ਪੈਸੇ, ਪਿਛਲੇ ਹੈਗੇ ਆ ਬਾਈ 75 ਤੋਂ 80 ਪੈਸੇ ਕੰਬਾਈਨ ਦੇ ਟਾਇਰ ਪਏ ਆ ਬਾਈ। ਡਿਮਾਂਡ ਹੈਗੀ ਆ ਬਾਈ 6,20,000 ਰੁਪਿਆ। ਜਿਹੜਾ ਵੀਰ ਵੀਡੀਓ ਦੇਖ ਕੇ ਜਾਊਗਾ, ਉਹਦਾ ਫੁੱਲ ਮਾਣ ਤਾਨ ਹੋ ਜਾਊਗਾ। ਪਿੰਡ ਰੋੜੇ ਵਾਲਾ, ਲਹਿਰੇ ਗਾਗੇ ਕੋਲੇ ਆ ਬਾਈ ਜੀ। ਮੋਬਾਈਲ ਨੰਬਰ ਦੀ ਗੱਲ ਕਰੀਏ ਵੀਰ ਦੀ ਆਪਾਂ, 94644 71269, 94644 71269 ਵੀਰ ਦਾ ਮੋਬਾਈਲ ਨੰਬਰ ਆ ਬਾਈ ਜੀ। ਇਸ ਨੰਬਰ ਤੇ ਸੰਪਰਕ ਕਰਕੇ ਸਾਰੀ ਜਾਣਕਾਰੀ ਲੈ ਸਕਦੇ ਹੋ। ਅਗਲਾ ਸੰਦ ਹੈਗਾ ਬਾਈ ਜੀ ਆਪਣੇ ਸਵਰਾਜ ਟਰੈਕਟਰ ਹੈਗਾ ਬਾਈ ਜੀ ਵਿਕਾਊ। 8427725955 ਵੀਰ ਦਾ ਮੋਬਾਈਲ ਨੰਬਰ ਆ ਬਾਈ ਜੀ। ਸਾਰੀ ਜਾਣਕਾਰੀ ਤੁਸੀਂ ਇਸ ਨੰਬਰ ਤੇ ਪਤਾ ਕਰ ਸਕਦੇ ਹੋ। ਹੁਣ ਮੈਂ ਵੀ ਤੁਹਾਨੂੰ ਦੱਸਦਾ ਜਾਣਕਾਰੀ, ਮਾਡਲ ਕੀ ਆ। 2021 ਮਾਡਲ ਟਰੈਕਟਰ ਪਿਆ ਬਾਈ ਜੀ ਇਹ। 2021 ਮਾਡਲ ਟਰੈਕਟਰ ਆ, ਬਿਲਕੁਲ ਸ਼ੋਰੂਮ ਕੰਡੀਸ਼ਨ ਪਿਆ, ਐਨ ਪੂਰੀ ਫੁੱਲ ਸਾਫ਼ ਕੰਡੀਸ਼ਨ ਦਾ ਟਰੈਕਟਰ ਆ ਇਹ। ਪੰਜਾਬ ਨੰਬਰ ਦਾ ਟਰੈਕਟਰ ਆ ਬਾਈ, ਪਹਿਲੇ ਨਾਮ ਦਾ ਟਰੈਕਟਰ ਆ। ਫਾਈਬਰ ਦੀ ਹੁੱਡ ਵਗੈਰਾ ਟਰੈਕਟਰ ਤੇ ਲੱਗੀ ਹੋਈ ਹੈਗੀ। ਇੰਜਨ, ਗੇਅਰ, ਲਿਫਟ ਦੀ ਪੂਰੀ ਫੁੱਲ ਗਾਰੰਟੀ ਆ। ਪਾਵਰ ਸਟੀਅਰਿੰਗ ਟਰੈਕਟਰ ਹੈਗਾ। ਰੰਗ ਪੇਂਟ ਪੱਖੋਂ ਸੈਲਫ ਪੱਖੋਂ ਬਿਲਕੁਲ ਓਰੀਜਨਲ ਟਰੈਕਟਰ ਪਿਆ ਬਾਈ, ਬਿਲਕੁਲ ਸ਼ੋਰੂਮ ਕੰਡੀਸ਼ਨ ਟਰੈਕਟਰ ਪਿਆ, ਬਹੁਤ ਘੱਟ ਜ਼ਿਆਦਾ ਚੱਲਿਆ ਹੋਇਆ। ਪੰਜਾਬ ਨੰਬਰ ਆ, ਪਹਿਲੇ ਨਾਮ ਦਾ ਟਰੈਕਟਰ ਆ ਬਾਈ ਜੀ, ਬਾਹੀ ਤੇ ਚੱਲਿਆ ਹੋਇਆ। ਜੇਕਰ ਬਾਈ ਜੀ ਆਪਾਂ ਟਾਇਰਾਂ ਦੀ ਗੱਲ ਕਰਦੇ ਹਾਂ ਨਾ, ਚਾਰੋਂ ਟਾਇਰ ਕੰਪਨੀ ਦੇ ਟਾਇਰ ਆਗੇ, ਨਾਲ ਦੇ ਟਾਇਰ ਆ ਬਾਈ ਜੀ ਟਰੈਕਟਰ ਦੇ, ਕੰਪਨੀ ਦੇ ਟਾਇਰ ਆ, ਨਾਲ ਦੇ ਟਾਇਰ ਆਗੇ। ਸਾਈਡ ਗੇਅਰ ਟਰੈਕਟਰ ਆ ਇਹ, ਪਾਵਰ ਸਟੀਅਰਿੰਗ ਆ, ਡਬਲ ਡਿਸਟ੍ਰੀਬਿਊਟਰ ਲੱਗਿਆ ਹੋਇਆ ਬਾਈ ਜੀ ਟਰੈਕਟਰ ਦੇ, ਡਬਲ ਡਿਸਟ੍ਰੀਬਿਊਟਰ ਆ। ਸਾਰਾ ਟਰੈਕਟਰ ਐਨ ਸਾਫ਼ ਕੰਡੀਸ਼ਨ ਆ, ਸ਼ੋਰੂਮ ਕੰਡੀਸ਼ਨ ਟਰੈਕਟਰ ਪਿਆ ਬਾਈ ਜੀ, ਬਿਲਕੁਲ ਜਾਇਜ਼ ਰੇਟ ਤੇ ਆ। ਰੇਟ ਦੀ ਗੱਲ ਕਰਦੇ ਆ, ਰੇਟ ਇਹਦਾ ਹੈਗਾ 8 ਲੱਖ ਤੇ 60,000 ਰੁਪਇਆ ਡਿਮਾਂਡ ਆ ਬਾਈ ਜੀ ਟਰੈਕਟਰ ਦੀ। 8 ਲੱਖ ਤੇ 60,000 ਰੁਪਇਆ ਡਿਮਾਂਡ ਆ ਟਰੈਕਟਰ ਦੀ। ਮੌਕੇ ਤੇ ਪੂਰਾ ਵਧੀਆ ਫੁੱਲ ਮਾਣ ਤਾਨ ਵੀਰ ਕਹਿੰਦਾ ਆਪਾਂ ਕਰਾਂਗੇ। ਬਾਈ ਜੀ, ਆਪਾਂ ਇਦਾਂ ਦੇ ਵੀਡੀਓ ਬਹੁਤ ਲੈ ਕੇ ਆਉਣੇ ਨੇ ਤੁਹਾਡੇ ਵੀਰ ਬਣੇ। ਚੈਨਲ ਨੂੰ ਸਬਸਕ੍ਰਾਈਬ ਤੇ ਫੋਲੋ ਇੰਸਟਾਗ੍ਰਾਮ ਤੇ ਵੀ ਕਰ ਲਿਓ। ਧੰਨਵਾਦ ਜੀ।